ਇਹ ਟੀਮਾਂ ਜਲਦੀ ਆ ਜਾਓ। ਧਰਮੇ ਬਾਈ, ਪੈਂਦੀ ਕਬੱਡੀ ਤੇ ਕਰੀ ਚਰਚਾ।
ਲਓ, ਮੰਗੂ ਕਬੱਡੀ ਪਾਉਣ ਦੇ ਲਈ ਬਿਲਕੁਲ ਤਿਆਰ ਹੈ। ਪਿੰਡ ਵਾਲੇ ਪਾਸੇ ਟੀਮ ਜਿਹੜੀ ਉਹ ਸੇਖੂਦਾਸ ਦੀ ਤੇ ਦੂਸਰੇ ਪਾਸੇ ਧਮਤਾਨ ਸਾਹਿਬ ਦੀ ਟੀਮ ਹੈ। ਲਓ, ਸਾਹਮਣੇ ਪੈਂਦੀ ਹੋਈ ਕਬੱਡੀ ਦੇ ਉੱਤੇ ਇਹ ਨੌਜਵਾਨ ਕਹਿੰਦੇ ਮੰਗੂ ਇਸ ਵੇਲੇ ਪੁਆਇੰਟ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਅਮਨੀ ਮੈਦਾਨ ਦੇ ਵਿੱਚ ਅੱਗੇ ਵੱਲ ਵਾਧਾ ਹੋਇਆ, ਪਰ ਸਾਹਮਣੇ ਚਾਰ ਜਾਫੀ ਇਸ ਵੇਲੇ ਬਿਲਕੁਲ ਤਿਆਰ ਨੇ, ਪਰ ਆਹ ਖਿਡਾਰੀ ਦਾ ਕਹਿੰਦੇ ਹਿਸਾਰ ਦੇ ਲਾਗੇ ਕਰਕੇ ਪਿੰਡ ਹੈ।
ਵੀਰੇ ਸੇਵਾ ਸਿੰਘ ਠੀਕਰੀਵਾਲ ਤੇ ਭੀਖੀ ਬਿੰਦਰਵਾਲ ਆ ਗਿਆ ਵਧੀਆ ਟੀਮਾਂ। ਬਾਹਰਲੀ ਸਾਈਡ ਭਰਾ ਬਣ ਕੇ ਦੋਨੋਂ ਟੀਮਾਂ ਆ ਜਾਓ। ਮੈਂ ਬੇਨਤੀ ਕਰਦਾ, ਸੇਵਾ ਸਿੰਘ ਠੀਕਰੀਵਾਲ ਤੇ ਭੀਖੀ ਬਿੰਦਰਪਾਲ, ਮੱਲੜੀ ਤੇ ਹਾਕਮ ਵਾਲਾ। ਬਾਈ, ਇਹ ਚਾਰੇ ਟੀਮਾਂ ਗਰਾਊਂਡ ਤੇ ਆ ਗਏ ਹੋ ਵੀਰ ਜੀ, ਕੱਟਾਂਗੇ ਨਹੀਂ ਟੀਮਾਂ। ਭਰਾ ਮੇਰਾ, ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ, ਕਿਉਂਕਿ ਇੱਕ ਤੇ ਆਪਾਂ ਨੇ ਪ੍ਰੈਸ਼ਰਾਈਜ਼ ਕਰਕੇ ਪ੍ਰਬੰਧਕਾਂ ਤੋਂ ਟੀਮਾਂ ਜ਼ਿਆਦਾ ਇੰਟਰ ਕਰਵਾ ਲਈਆਂ। ਹੁਣ ਆਪਣਾ ਵੀ ਫਰਜ਼ ਬਣਦਾ ਕਿਤੇ ਨਾ ਕਿਤੇ ਭਰਾ ਬਣ ਕੇ ਵੀ ਆਪਾਂ ਸਮੇਂ ਨਾਲ ਆ ਕੇ ਜਿਹੜਾ ਕਬੱਡੀ ਦੇ ਮੈਦਾਨ ਦੇ ਵਿੱਚ ਆਪਾਂ ਆਪਣੇ ਮੁਕਾਬਲੇ ਖੇਡੀਏ। ਬੇਨਤੀ ਆ ਸਾਡੀ, ਸੇਵਾ ਸਿੰਘ ਠੀਕਰੀਵਾਲ ਤੇ ਭੀਖੀ ਬਿੰਦਰਪਾਲ ਦੀਆਂ ਟੀਮਾਂ ਨੂੰ ਫਿਰ ਮੱਲੜੀ ਤੇ ਹਾਕਮ ਵਾਲਾ। ਧਰਮੇ ਬਾਈ, ਪੈਂਦੀ ਕਬੱਡੀ ਕਰੀ ਚਰਚਾ।
ਲਓ, ਸਾਹਮਣੇ ਆਪਾਂ ਵੇਖਦੇ ਵੀ ਮਨੀਸ਼ ਇਸ ਵੇਲੇ ਮੈਦਾਨ ਦੇ ਵਿੱਚ ਕਹਿੰਦੇ ਗੱਲ ਕੁਝ ਹੋਰ ਹੀ ਬਣ ਗਿਆ ਸੀ, ਗੱਲ ਕੁਝ ਹੋਰ ਹੀ ਬਣ ਗਈ ਸੀ, ਪਰ ਮਨੀਸ਼ ਪੁਆਇੰਟ ਦਾ ਵਾਧਾ ਕਰਦਾ ਹੋਇਆ। ਲਓ, ਸੇਖੂਵਾਸੀ ਇਸ ਵੇਲੇ ਮੰਗੂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਕਹਿੰਦੇ ਨੰਨਾ ਜ਼ਿਲ੍ਹੇ ਹਿਸਾਰ ਵਾਲਾ, ਦੂਸਰੇ ਪਾਸੇ ਕਾਲੂ, ਚਾਰ ਜਾਫੀ ਬਿਲਕੁਲ ਤਿਆਰ ਨੇ। ਸੁਨੀਲ ਦੇ ਅੱਜ ਕੱਲ੍ਹ ਪੂਰੇ ਚਰਚੇ ਨੇ। ਆਹ ਖਿਡਾਰੀ ਇਹ ਕਹਿੰਦੇ ਨੰਨਾ ਪੂਰਾ ਨਾਮ ਹੈ ਔਰ ਪਿੰਡ ਕਹਿੰਦੇ ਬਿਆਨਾ ਖੇੜਾ, ਹਿਸਾਰ ਦੇ ਏਰੀਏ ਦਾ ਨੌਜਵਾਨ। ਅੱਜ ਕਹਿੰਦੇ ਸੁਨੀਲ ਧਮਤਾਨ ਸਾਹਿਬ ਦੇ ਪਿੰਡ ਦੀ ਟੀਮ ਦੇ ਵਾਸਤੇ, ਧਮਤਾਨ ਸਾਹਿਬ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ।
ਵੀਰੇ, ਅਸੀਂ ਟੀਮਾਂ ਕੱਟਾਂਗੇ ਭਰਾ ਮੇਰਾ, ਨੋਟ ਕਰੋ, ਸੇਵਾ ਸਿੰਘ ਠੀਕਰੀਵਾਲ ਤੇ ਭੀਖੀ ਬਿੰਦਰਪਾਲ, ਅਸੀਂ ਟੀਮਾਂ ਕੱਟਾਂਗੇ ਵੀਰ ਜੀ। ਇੱਕ ਮਿੰਟ ਦਾ ਸਮਾਂ ਨਹੀਂ ਮਿਲਣਾ ਭਰਾ ਬਣ ਕੇ, ਫਟਾਫਟ ਆ ਜਾਓ। ਸੇਵਾ ਸਿੰਘ ਠੀਕਰੀਵਾਲ ਤੇ ਭੀਖੀ ਬਿੰਦਰਪਾਲ। ਨਾਲ ਹੀ ਚੱਲਦੇ ਮੈਚ ਐਂਟਰ ਨਾ ਕਰਿਓ ਕੋਈ ਪਲੇਅਰ। ਭਰਾ ਬਣ ਕੇ ਅਨੁਸ਼ਾਸਨ ਤੇ ਡਿਸਪਲਨ ਆਪਾਂ ਨੇ ਸਾਰੇ ਟੂਰਨਾਮੈਂਟ ਦਾ ਬਣਾ ਕੇ ਰੱਖਣਾ, ਭਰਾ ਬਣ ਕੇ ਆਪਣਾ ਫਰਜ਼ ਬਣਦਾ। ਆਹ ਮੈਚ ਦੀ ਜੇਤੂ ਟੀਮ ਧਮਤਾਨ ਸਾਹਿਬ, ਇਹੀ ਹੈ ਨਾ ਧਰਮੇ ਬਾਈ? ਧਮਤਾਨ ਸਾਹਿਬ ਸਾਡੇ ਵੀਰ, ਹਾਂਜੀ।
ਹਾਂ, ਆਇਓ ਵੀਰੇ, ਵੀਰੇ, ਜਲਦੀ ਜਲਦੀ ਆ ਜਾਇਆ ਕਰਿਓ। ਬਾਹਰਲੇ ਪਾਸੇ ਟੀ-ਸ਼ਰਟਾਂ ਕਰਕੇ ਨਾ ਉੱਥੇ ਹੀ ਚੈੱਕਅਪ ਜੀ ਕਰ ਲਿਆ ਕਰਿਓ।
ਇਧਰ ਸਾਡਾ ਬਾਈ ਹੈ ਮਾਨਯੋਗ ਸਾਬਕਾ ਸਰਪੰਚ ਹੈ ਕਹਿੰਦੇ ਗੁਰਵਿੰਦਰ, ਜਿੰਨਾ ਵਧੀਆ ਇਨਸਾਨ ਕਹਿ ਲਈਏ ਓਨੀ ਵਧੀਆ ਇਨਸਾਨ ਹੈ। ਔਰ ਮਾਨਯੋਗ ਸਰਪੰਚ ਸਾਡਾ ਛੋਟਾ ਵੀਰ ਗੀਤੂ ਤੇ ਸਾਰੇ ਪ੍ਰਬੰਧਕ ਨੇ, ਸੀਪਾ ਬਾਈ, ਗੁਰਦੀਪ ਹੈ, ਸਾਡਾ ਬਲਕਾਰ ਹੈ ਭਰਾ ਸਾਡਾ, ਵੀਰਬਲ ਹੋਣੀ, ਸਾਰੇ ਸਤਿਕਾਰਯੋਗ ਨੇ। ਔਰ ਜਿਵੇਂ ਜਿਵੇਂ ਅੱਗੇ ਵਧਾਂਗੇ ਤੇ ਕੱਲੇ ਕੱਲੇ ਦਾ ਜ਼ਿਕਰ ਕਰਾਂਗੇ। ਬਾਈ ਵਰਗਾ ਟੀਮਾਂ ਯਾਰ ਸੈਂਟਰ ਲਾਈਨ ਤੇ ਕਿਉਂ ਨਹੀਂ ਆਈਆਂ ਦੋਨੋਂ? ਕਿਹੜੀ ਆ ਗਈ ਧਰਮੇ ਬਾਈ, ਪੁੱਛੀ। ਠੀਕਰੀ ਵਾਲਾ ਆ ਗਈ ਯਾਰ, ਭੀਖੀ ਬਿੰਦਰਪਾਲ ਅਸੀਂ ਕੱਟਣ ਜਾ ਰਹੇ ਹਾਂ, ਮੱਲੜੀ ਤੇ ਹਾਕਮ ਵਾਲਾ ਸੈਂਟਰ ਲਾਈਨ ਤੇ। ਬਾਈ ਟੀਮ ਕੱਟ ਰਿਹਾ ਜੀ ਅਸੀਂ ਭੀਖੀ ਬਿੰਦਰਪਾਲ ਦੀ।